ਮੋਹਾਲੀ ਦੀ ਇੱਕ ਵਿਸ਼ੇਸ਼ CBI ਅਦਾਲਤ ਨੇ ਅੱਜ 2 ਸਾਬਕਾ ਪੁਲਿਸ ਅਧਿਕਾਰੀਆਂ ਨੂੰ 32 ਸਾਲਾਂ ਪਹਿਲਾਂ ਕੀਤੇ ਫਰਜ਼ੀ ਐਨਕਾਊਂਟਰ 'ਚ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਬਲਦੇਵ ਸਿੰਘ ਉਰਫ ਦੇਬਾ ਤੇ ਕੁਲਵੰਤ ਸਿੰਘ ਦੀ 1992 'ਚ ਫਰਜ਼ੀ ਪੁਲਿਸ ਮੁਕਾਬਲੇ 'ਚ ਮੌਤ ਹੋ ਗਈ ਸੀ, ਜਿਸ 'ਚ ਪਰਿਵਾਰ ਨੂੰ ਅੱਜ 32 ਸਾਲਾਂ ਬਾਅਦ ਇਨਸਾਫ ਮਿਲਿਆ। ਦੋਸ਼ੀਆਂ 'ਚ ਤਤਕਾਲੀ ਐਸਐਚਓ ਮਜੀਠਾ ਪੁਰਸ਼ੋਤਮ ਸਿੰਘ ਤੇ ਏਐਸਆਈ ਗੁਰਬਿੰਦਰ ਸਿੰਘ ਸ਼ਾਮਲ ਨੇ। ਉਹਨਾਂ ਨੂੰ ਕਤਲ ਤੇ ਸਾਜ਼ਿਸ਼ ਰਚਣ ਦੇ ਦੋਸ਼ 'ਚ ਸਜ਼ਾ ਸੁਣਾਈ ਗਈ ਹੈ, ਜਦਕਿ ਇੰਸਪੈਕਟਰ ਚਮਨ ਲਾਲ ਤੇ ਡੀਐਸਪੀ ਐਸਐਸ ਸਿੱਧੂ ਨੂੰ ਸ਼ੱਕ ਦਾ ਲਾਭ ਦਿੰਦੇ ਹੋਏ ਬਰੀ ਕਰ ਦਿੱਤਾ ਗਿਆ। ਹਾਲਾਂਕਿ ਫਰਜ਼ੀ ਮੁਕਾਬਲੇ ਦੇ ਸਮੇਂ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਦਾਅਵਾ ਕੀਤਾ ਸੀ ਕਿ ਦੋਵੇਂ ਕੱਟੜ ਅੱਤਵਾਦੀ ਸਨ, ਜਿਨ੍ਹਾਂ ਤੇ ਇਨਾਮ ਦਾ ਐਲਾਨ ਕੀਤਾ ਗਿਆ ਸੀ। ਉਹ ਕਤਲ, ਜ਼ਬਰਦਸਤੀ ਡਕੈਤੀ ਆਦਿ ਦੇ ਸੈਂਕੜੇ ਮਾਮਲਿਆਂ 'ਚ ਸ਼ਾਮਲ ਨੇ। ਹਰਭਜਨ ਸਿੰਘ ਉਰਫ ਸ਼ਿੰਦੀ ਪੰਜਾਬ ਦੀ ਬੇਅੰਤ ਸਰਕਾਰ 'ਚ ਉਸ ਸਮੇਂ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਦੇ ਪੁੱਤਰ ਦੇ ਕਤਲ 'ਚ ਵੀ ਸ਼ਾਮਲ ਸੀ। ਹਾਲਾਂਕਿ ਅਸਲ 'ਚ ਉਹਨਾਂ 'ਚੋਂ ਇੱਕ ਫੌਜ ਦਾ ਜਵਾਨ ਸੀ ਤੇ ਦੂਜਾ 16 ਸਾਲ ਦਾ ਨਾਬਾਲਗ ਸੀ। CBI ਨੇ ਸੁਪਰੀਮ ਕੋਰਟ ਦੇ ਹੁਕਮਾਂ ਤੇ 1995 'ਚ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਸੀ। CBI ਜਾਂਚ ਤੋਂ ਪਤਾ ਲੱਗਿਆ ਸੀ ਕਿ ਬਲਦੇਵ ਸਿੰਘ ਉਰਫ ਦੇਬਾ ਨੂੰ 6 ਅਗਸਤ 1992 ਨੂੰ ਪਿੰਡ ਬਾਸਰ ਕੇ ਭੈਣੀ ਸਥਿਤ ਉਸਦੇ ਘਰ ਤੋਂ ਐਸਆਈ ਮਹਿੰਦਰ ਸਿੰਘ ਤੇ ਹਰਭਜਨ ਸਿੰਘ, ਤਤਕਾਲੀ ਐਸਐਚਓ ਪੀਐਸ ਛੇਹਰਟਾ ਦੀ ਅਗਵਾਈ ਵਾਲੀ ਇੱਕ ਪੁਲਿਸ ਪਾਰਟੀ ਨੇ ਚੁੱਕਿਆ ਸੀ। ਇਸੇ ਤਰ੍ਹਾਂ ਲਖਵਿੰਦਰ ਸਿੰਘ ਉਰਫ ਲੱਖਾ ਫੋਰਡ ਵਾਸੀ ਪਿੰਡ ਸੁਲਤਾਨ ਵਿੰਡ ਨੂੰ 20-12 ਸਤੰਬਰ 1992 ਨੂੰ ਪ੍ਰੀਤਨਗਰ ਅੰਮ੍ਰਿਤਸਰ 'ਚ ਉਸਦੇ ਕਿਰਾਏ ਦੇ ਘਰ ਤੋਂ ਇੱਕ ਕੁਲਵੰਤ ਸਿੰਘ ਨਾਮ ਦੇ ਵਿਅਕਤੀ ਨਾਲ ਫੜਿਆ ਗਿਆ ਸੀ, ਜਿਸ ਦੀ ਅਗਵਾਈ ਐਸਆਈ ਗੁਰਬਿੰਦਰ ਸਿੰਘ, ਤਤਕਾਲੀ ਐਸਐਚਓ ਪੀਐਸ ਮਜੀਠਾ ਦੀ ਟੀਮ ਨੇ ਕੀਤੀ ਸੀ, ਜਿਸ ਨੂੰ ਬਾਅਦ 'ਚ ਰਿਹਾ ਕਰ ਦਿੱਤਾ ਗਿਆ ਸੀ। ਅੰਮ੍ਰਿਤਸਰ ਜ਼ਿਲ੍ਹੇ ਦੇ ਫੌਜੀ ਬਲਦੇਵ ਸਿੰਘ ਜਦੋਂ ਉਹ ਛੁੱਟੀ ਤੇ ਸੀ, ਪੁਲਿਸ ਨੇ ਉਸ ਨੂੰ ਹਿਰਾਸਤ 'ਚ ਲੈ ਲਿਆ ਸੀ। ਇਸ ਤੋਂ ਬਾਅਦ ਉਸ ਨੂੰ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਕਤਲ ਕਰ ਦਿੱਤਾ। ਦੂਜਾ ਮਾਮਲਾ 16 ਸਾਲਾ ਨਾਬਾਲਗ ਲਖਵਿੰਦਰ ਸਿੰਘ ਦੇ ਕਤਲ ਨਾਲ ਸੰਬੰਧਿਤ ਸੀ। ਉਸ ਨੂੰ ਵੀ ਉਸ ਦੇ ਘਰ ਚੋਂ ਚੁੱਕ ਕੇ ਉਸੇ ਤਰ੍ਹਾਂ ਮਾਰ ਦਿੱਤਾ ਗਿਆ, ਪਰ ਇਸ ਤੋਂ ਬਾਅਦ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। ਪਰਿਵਾਰਕ ਮੈਂਬਰ ਕਾਫੀ ਦੇਰ ਤੱਕ ਉਸ ਦੀ ਭਾਲ ਕਰਦੇ ਰਹੇ। ਉਹਨਾਂ ਇਹ ਮਾਮਲਾ ਅਦਾਲਤ ਤੱਕ ਲੜਿਆ ਤੇ CBI ਨੇ ਸਿੱਟਾ ਕੱਢਿਆ ਕਿ ਦੋਵਾਂ ਨੂੰ ਚੁੱਕਿਆ ਗਿਆ, ਗੈਰ ਕਾਨੂੰਨੀ ਹਿਰਾਸਤ 'ਚ ਰੱਖਿਆ ਗਿਆ ਤੇ ਫਿਰ ਇੱਕ ਫਰਜ਼ੀ ਮੁਕਾਬਲੇ 'ਚ ਮਾਰ ਦਿੱਤਾ ਗਿਆ।
ਵੀ ਉਹਨਾਂ ਨੂੰ
ਸਾਨੂੰ ਜਿੱਦਣ ਰਾਤ ਨੂੰ ਚੁੱਕ ਕੇ ਖੜਿਆ, ਅਗਲੇ ਦਿਨ ਸਾਨੂੰ ਪਤਾ ਚੱਲ ਗਿਆ ਸੀ ਜੀ। ਹਾਂਜੀ।
ਲਾਸ਼ ਮਿਲੀ ਸੀ ਉਹਦੀ?
ਨਹੀਂ ਜੀ, ਅਸੀਂ ਤੇ ਬਹੁਤ ਯਤਨ ਕੀਤਾ, ਸਾਨੂੰ ਲਾਸ਼ ਵੀ ਨਹੀਂ ਦਿੱਤੀ ਉਹਨਾਂ ਨੇ।
ਇਹ ਕੋਰਟ ਦਾ ਜੋ ਫੈਸਲਾ ਆਇਆ, ਤੁਹਾਡਾ ਕੀ ਕਹਿਣਾ ਜੀ ਉਹਦੇ ਤੇ?
ਕੋਰਟ ਦਾ ਫੈਸਲਾ ਇਹ ਵਾ ਵੀ ਇਹਨਾਂ ਦੋਨਾਂ ਨੂੰ ਸਜ਼ਾ ਹੋਈ, ਪਰ ਜਿਹੜੇ ਨਾਲ ਦੇ ਸਾਥੀ ਉਹਨਾਂ ਨੂੰ ਵੀ ਹੋਣਾ ਚਾਹੀਦਾ, ਜਿਨ੍ਹਾਂ ਨੇ ਘਰੋਂ ਚੁੱਕ ਕੇ ਲਿਆਂਦਾ ਸੰਧੂ ਨੂੰ।
ਤੁਸੀਂ ਅਪੀਲ ਕਰੋਗੇ ਜੀ ਕਿ?
ਹਾਂਜੀ।
ਕਿੰਨੇ ਦੋਸ਼ੀ ਜਿਹੜੇ ਲੈ ਕੇ ਆਏ ਸੀ ਪੁਲਿਸ ਵਾਲੇ ਇਹਦੇ ਵਿੱਚ? ਕਹਿੰਦੇ 5 ਤੇ ਮੌਤ ਹੋ ਗਈ, 2 ਬਰੀ ਵੀ ਹੋ ਚੁੱਕੇ ਨੇ ਇਹਦੇ ਵਿੱਚ।
ਹਾਂਜੀ, ਕਹਿੰਦੇ ਦੋ ਬਰੀ ਹੋ ਗਏ। ਚਲੋ ਇਹ ਤੇ ਹੈ, ਪਰ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਜਿਨ੍ਹਾਂ ਨੇ ਕਾਊਂਟਰ ਕੀਤਾ, ਬਰਾਬਰ ਦੀ ਹੋਣੀ ਚਾਹੀਦੀ ਸਾਰਿਆਂ ਨੂੰ।
ਤੁਹਾਡਾ ਬ੍ਰਦਰ ਛੁੱਟੀ ਆਇਆ ਸੀਗਾ?
ਹਾਂਜੀ, ਛੁੱਟੀ ਆਇਆ ਸੀ, ਛੁੱਟੀ ਕੋਠੇ ਤੋਂ ਲਾਹ ਕੇ ਉਤਾਰ ਕੇ ਖੜਿਆ। ਕਹਿੰਦੇ ਅਸੀਂ ਕਿਸੇ ਦਾ ਘਰ ਹੀ ਪੁੱਛਣਾ ਵਾ, ਅਸੀਂ ਅੱਧੇ ਘੰਟੇ ਤੱਕ ਛੱਡ ਦਾਂਗੇ। 8 ਦਿਨ ਮੇਰੇ ਵੀਰ ਨੂੰ ਕੁੱਟਦੇ ਮਾਰਦੇ ਰਹੇ ਤੇ ਪਾਣੀ ਤੋਂ ਤੇ ਆਈ ਮੇਰਾ ਭਾਈ ਵੀਰ ਤੇ ਗਿਆ।
ਤੇ ਉਹਨਾਂ ਨੇ ਉੱਠ ਕੇ ਤੇ ਕਾਊਂਟਰ ਬਣਾਤਾ। ਵੇਖੋ, 8 ਦਿਨ ਇਹਨਾਂ ਨੇ ਜੇਲ੍ਹ 'ਚ ਰੱਖ ਛੱਡਿਆ, ਕੁੱਟ-ਕੁੱਟ ਕੇ ਉਹਨੂੰ ਕੀਤਾ, ਪਾਣੀ ਵੀ ਦਿੱਤਾ ਕਿ ਨਹੀਂ ਮੇਰੇ ਵੀਰ ਨੂੰ। ਮੇਰੇ ਕੋਲ ਤੇ ਗੱਲ ਨਹੀਂ ਹੁੰਦੀ ਮੇਰਾ ਵੀਰ।
ਕਿੰਨੀ ਕੁ ਉਮਰ ਸੀ ਜੀ ਉਹਦੀ?
ਉਦੋਂ ਉਹ ਵਕਤ 25 ਸਾਲ ਦਾ ਸੀ।
ਵਿਆਹ ਹੋਇਆ ਸੀ ਨਹਿਰ?
ਹਾਂਜੀ, ਵਿਆਹ ਸੀ, ਇੱਕ ਸਾਲ ਵਿਆਹ ਰਿਹਾ, ਫਿਰ ਉਹ ਘਰ ਦੀ ਉਹਦੀ ਵੀ ਚਲੀ ਗਈ ਜੀ। ਸਾਡਾ ਘਰ ਉੱਜੜ ਗਿਆ। ਅੱਜ ਮੈਨੂੰ ਤਾਂ ਠੰਡ ਪੈਂਦੀ ਵੀ ਇਹਦੀਆਂ ਵੀ ਜੜ੍ਹਾਂ ਪਤਾਲ 'ਚ ਪੁੱਟੀਆਂ ਜਾਣ। ਸਾਡਾ ਘਰ ਉਜਾੜਿਆ, ਅਸੀਂ ਤਿੰਨ ਭੈਣਾਂ ਕਿੱਥੇ ਜਾਈਏ ਹਨਾ? ਇਹਨਾਂ ਦੇ ਵੀ ਅੱਜ ਜੜ੍ਹਾਂ 'ਚ ਪਤਾਲ 'ਚ ਜਿਹੜੀਆਂ ਨਾ ਇਹਨਾਂ ਦੇ ਪੁੱਤ ਮਰਨ, ਇਹਨਾਂ ਦੀਆਂ ਨੋਹਾਂ ਜਾਣ ਤੇ ਫੇਰ ਠੰਡ ਪੈਂਦੀ ਜੀ।
ਤੇ ਜਿਵੇਂ ਝੂਠੇ ਪੁਲਿਸ ਮੁਕਾਬਲਿਆਂ 'ਚ ਹੁਣ ਇਹ ਫੈਸਲੇ ਆ ਰਹੇ ਆ, ਜਸਵੰਤ ਸਿੰਘ ਖਾਲੜਾ ਉਹਨਾਂ ਨੂੰ ਲੈ ਕੇ ਇੱਕ ਫਿਲਮ ਵੀ ਆ ਰਹੀ ਹੈ, ਉਹਨੂੰ ਬੈਨ ਹੋ ਰਹੀ ਹੈ ਫਿਲਮ, ਤੁਹਾਡਾ ਕੀ ਕਹਿਣਾ ਹੈ?
ਉਹ ਨਹੀਂ ਹੋਣੀ ਚਾਹੀਦੀ ਜੀ, ਬੈਨ ਨਹੀਂ ਹੋਣੀ ਚਾਹੀਦੀ, ਆਉਣੀ ਚਾਹੀਦੀ ਆ।
ਫਿਲਮ
ਆਉਣ ਵਾਲੀ ਪੀੜ੍ਹੀ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਕੀ ਹੋ ਰਿਹਾ ਸੀ ਪਿੱਛੇ, ਅੱਗੇ ਵਾਸਤੇ ਵੀ ਕੀ ਹੋਣਾ ਕੀ ਨਹੀਂ ਹੋਣਾ। ਉਹਨਾਂ ਨੂੰ ਚਾਹੀਦੀ ਸਰਕਾਰ ਨੂੰ ਵੀ ਫਿਲਮ ਲੱਗਣੀ ਚਾਹੀਦੀ।
ਕੰਮ ਕੀ ਕਰਦੇ ਸੀ ਇਹ?
ਸਾਡਾ ਖੇਤੀ ਦਾ ਕੰਮ।
ਇਹਨਾਂ ਨੂੰ ਜਦੋਂ ਹੋਇਆ ਗੱਲਬਾਤ?
ਇਹ ਕਾਰਖਾਨੇ ਦਾ ਘਰੋਂ ਚੁੱਕਿਆ।
ਇਲਜ਼ਾਮ ਕੀ ਲਾਇਆ ਸੀ?
ਹੋਇਆ ਹੋਇਆ ਇਲਜ਼ਾਮ ਲਾਏ ਸੀ, ਫੜਿਆ ਕੁਝ ਨਹੀਂ ਗਿਆ, ਕਿਉਂਕਿ ਥਾਣੇ ਲੈ ਗਏ।